ਦੇਸ਼ ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਜਗਤਾਰ ਸਿੰਘ ਜੱਬੋਵਾਲ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ ਨਵਾਂ ਸ਼ਹਿਰ ਬਲਾਕ, ਨਵਾਂ ਸ਼ਹਿਰ ਬਲਾਕ ਦੇ ਵਿੱਚ ਵਸਿਆ ਪਿੰਡ ਜੱਬੋਵਾਲ। ਪਿੰਡ ਜੱਬੋਵਾਲ ਦੇ ਵਿੱਚ ਅੱਜ ਸ਼੍ਰੀਮਾਨ ਮੁੱਖ ਇੰਚਾਰਜ ਕਰਮ ਚੰਦ ਜੀ ਦੀ ਸਮਾਰਕ ਦੇ ਉੱਪਰ ਅੱਜ ਸਿਜਦਾ ਕਰਨ ਦੇ ਲਈ ਉਹਨਾਂ ਦੇ ਪਰਿਵਾਰ ਦੇ ਵੱਲੋਂ, ਨਗਰ ਦੇ ਵੱਲੋਂ ਇੱਥੇ ਵਿਸ਼ੇਸ਼ ਤੌਰ ਤੇ ਮੈਂਬਰਾਂ ਪਹੁੰਚੇ ਨੇ। ਸ਼ਹੀਦ ਕਰਮ ਚੰਦ ਜੀ ਦੀ ਕੁਰਬਾਨੀ ਬਹੁਤ ਹੀ ਵੱਡੀ ਹੈ ਕਿ ਜਦੋਂ ਕੋਆਪਰੇਟਿਵ ਬੈਂਕ ਗੰਨਾ ਮਿਲ ਦੇ ਨਜ਼ਦੀਕ ਲੁੱਟ ਖੋਹ ਵਾਲੀ ਬੈਂਕ ਦਾ ਵਾਕਿਆ ਹੋਇਆ, ਉਸ ਵਾਕਿਆ ਦੇ ਦੌਰਾਨ ਕੈਸ਼ ਨੂੰ ਬਚਾਉਣ ਦੇ ਲਈ ਆਪਣੀ ਨੌਕਰੀ ਨੂੰ ਤੇ ਆਪਣੇ ਨਗਰ ਦਾ ਨਾਮ ਉੱਚਾ ਕਰਨ ਦੇ ਲਈ, ਪੰਜਾਬ ਪੁਲਿਸ ਦਾ ਨਾਮ ਉੱਚਾ ਕਰਨ ਦੇ ਲਈ ਸ਼ਹਾਦਤ ਦੇ ਦਿੱਤੀ। ਉਹਨਾਂ ਦੇ ਪਰਿਵਾਰ ਦੇ ਵੱਲੋਂ ਵਿਸ਼ੇਸ਼ ਤੌਰ ਤੇ ਇੱਥੇ ਅੱਜ ਸਮਾਰਕ ਦੇ ਉੱਪਰ ਨਤਮਸਤਕ ਹੋਣ ਦੇ ਲਈ ਨਗਰ ਇਕੱਠਾ ਹੋਇਆ। ਮਾਨਯੋਗ ਸ਼ਹੀਦ ਕਰਮ ਚੰਦ ਜੀ ਦੀ ਸਮਾਰਕ ਤੇ ਅੱਜ ਪਹੁੰਚੇ ਹਾਂ।
ਹਾਂਜੀ।
ਨਗਰ ਦੇ ਲਈ ਬਹੁਤ ਬੜੀ ਕੁਰਬਾਨੀ, ਪੰਜਾਬ ਦੇ ਲਈ ਬਹੁਤ ਵੱਡੀ ਕੁਰਬਾਨੀ। ਜੇ ਪੰਜਾਬ ਪੁਲਿਸ ਦੀ ਗੱਲ ਕੀਤੀ ਜਾਵੇ, ਬਹੁਤ ਵੱਡਾ ਮਾਣ ਤੇ ਸਿਰ ਉੱਚਾ ਕਰਕੇ ਸ਼ਹਾਦਤ ਦਾ ਜਾਮ ਪੀਤਾ ਹੈਗਾ। ਅੱਜ ਪਿੰਡ ਜੱਬੋਵਾਲ ਦੇ ਵਿੱਚ ਪਹੁੰਚਿਆ, ਕਿਸ ਤਰ੍ਹਾਂ ਲੱਗਦਾ?
ਸਭ ਤੋਂ ਪਹਿਲਾਂ ਤਾਂ ਵੱਡੀ ਇਹ ਗੱਲ ਹੈ, ਜਿਹੜਾ ਸ਼ਹੀਦ ਹੁੰਦਾ ਸਾਰਿਆਂ ਦਾ ਸਾਂਝਾ ਹੁੰਦਾ, ਉਹ ਦੇਸ਼ ਦਾ ਵੀ ਹੁੰਦਾ, ਪਰ ਆਪਣੇ ਸਟੇਟ ਦਾ ਵੀ ਹੁੰਦਾ ਅਤੇ ਪਿੰਡ ਦਾ ਵੀ ਹੁੰਦਾ।
ਜੀ ਜੀ।
ਪਿੰਡ ਵਾਸੀਆਂ ਨੂੰ ਉਹਨਾਂ 'ਤੇ ਬਹੁਤ ਮਾਣ ਆ ਅਤੇ ਉਹਨੇ ਜੋ ਕੁਝ ਵੀ ਸ਼ਹਾਦਤ ਦਿੱਤੀ, ਆਪਣੀ ਕੁਰਬਾਨੀ ਦਿੱਤੀ ਆ, ਇਹ ਸਿਰਫ ਆਪਣੇ ਡਿਊਟੀ ਦੇ ਦੌਰਾਨ ਉਹਨੇ ਆਪਣੀ ਜਿੰਦ ਜਾਨ ਵਾਰ ਕੇ ਇਹ ਕੰਮ ਕੀਤਾ, ਜਿਨ੍ਹਾਂ ਨੂੰ ਅੱਜ ਤੱਕ ਚੇਤੇ ਰੱਖਿਆ ਜਾਂਦਾ ਹੈ ਅੱਜ ਵੀ।
ਜੀ ਜੀ। ਰਣਜੀਤ ਸਿੰਘ ਜੀ, ਪਿਤਾ ਦੀ ਗੱਲ ਕੀਤੀ ਜੀ।
ਬਸ ਜੀ ਬਸ, ਠੀਕ ਆ, ਬਸ ਧੰਨਵਾਦ।
ਕੋਈ ਨਹੀਂ। ਰਣਜੀਤ ਸਿੰਘ ਜੀ, ਜੇ ਪਿਤਾ ਦੀ ਗੱਲ ਕੀਤੀ ਜਾਵੇ, ਪਿਤਾ ਆ ਸ਼ਹੀਦ ਕਰਮ ਚੰਦ ਜੀ, ਮਾਤਾ ਜੀ ਖੜੀ ਨੇ, ਪਰਿਵਾਰ ਖੜਾ, ਵੀਰ ਰੂਪ ਲਾਲ ਜੀ ਖੜੇ ਨੇ। ਕਿਉਂਕਿ ਉਸ ਸਮੇਂ ਦਾ ਜਿਹੜਾ ਦੌਰ ਸੀਗਾ, ਉਸ ਟਾਈਮ ਦਾ ਜਿਹੜਾ ਸਮਾਂ ਸੀਗਾ, ਕੁਛ ਅਲੱਗ ਹੀ ਤਰ੍ਹਾਂ ਦਾ। ਘਰ ਦੇ ਵਿੱਚੋਂ ਪਿਤਾ ਜੀ ਦਾ ਚਲੇ ਜਾਣਾ, ਬੱਚੇ ਬਹੁਤ ਛੋਟੇ ਛੋਟੇ ਆ, ਪਰ ਉਹ ਜਾ ਕੇ ਵੀ ਸਾਡੇ ਵਿੱਚੋਂ ਨਹੀਂ ਗਏ ਹੈਗੇ, ਕਿਉਂਕਿ ਉਹਨਾਂ ਦੀ ਜਿਹੜੀ ਕੁਰਬਾਨੀ ਹੈਗੀ ਆ ਪੂਰੀ ਨਗਰ ਦੇ ਵਾਸਤੇ, ਉਹਨਾਂ ਨੇ ਨਗਰ ਨੂੰ ਇੱਕ ਕਰਨ ਦੇ ਲਈ, ਮਹਿਕਮੇ ਦਾ ਨਾਮ ਉੱਚਾ ਕਰਨ ਦੇ ਲਈ ਆਪਣੀ ਸ਼ਹਾਦਤ, ਆਪਣੀ ਜਾਨ ਦੇ ਦਿੱਤੀ ਹੈਗੀ ਆ। ਕਿਸ ਤਰ੍ਹਾਂ ਲੱਗਦਾ ਅੱਜ ਦਾ ਦਿਨ?
ਸਭ ਤੋਂ ਪਹਿਲਾਂ ਤਾਂ ਮੈਂ ਦੇਸ਼ ਸੇਵਕ ਅਖਬਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਜੀ।
ਮੇਰੇ ਫਾਦਰ ਤੇ ਜਿਹੜੀ ਅੱਜ ਚੌਂਤੀਵੀਂ ਸਾਲਾਨਾ ਵਰਸੀ ਹੈ ਜੀ, ਉਹਦੇ ਸੰਬੰਧ ਵਿੱਚ ਅੱਜ ਅਸੀਂ ਪਹਿਲਾਂ ਜਾ ਕੇ ਐਸ ਐਸ ਪੀ ਸਾਹਿਬ ਨੂੰ ਮਿਲੇ ਸੀਗੇ, ਐਸ ਪੀ ਹੈੱਡਕੁਆਟਰ ਸਾਹਿਬ ਨੂੰ ਮਿਲੇ ਸੀਗੇ।
ਜੀ ਜੀ।
ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਸੀਗਾ ਵੀ ਅੱਜ ਤੁਹਾਡੇ ਇੱਥੇ ਸਲਾਮੀ ਲੱਗੂਗੀ, ਪਰ ਚੋਣ ਜਾਬਤੇ ਦੀ ਕਾਰਨ, ਕਿਸੇ ਕੁਛ ਉਹਨਾਂ ਦੀ ਮਜਬੂਰੀਆਂ ਕਾਰਨ ਉਹ ਇੱਥੇ ਅੱਜ ਆਪਣੀ ਫੋਰਸ ਭੇਜ ਨਹੀਂ ਸਕੇ।
ਜੀ।
ਹਾਲੇ ਵੀ ਉਹਨਾਂ ਨੇ ਸਵੇਰੇ ਵੀ ਦਵਾਇਆ, ਮੇਰੀ ਗੱਲ ਹੋਈ ਹੈ, ਉਹ ਕਹਿੰਦੇ ਸੀਗੇ ਵੀ ਤੁਸੀਂ ਨਾ ਕਾਇਦੇ ਕਾਨੂੰਨ ਦੇ ਹਿਸਾਬ ਨਾਲ ਅਸੀਂ ਇਹ ਕਰ ਨਹੀਂ ਸਕਦੇ।
ਜੀ।
ਹਾਂ, ਅਗਲੇ ਸਾਲ ਤੋਂ ਅਸੀਂ ਜਦੋਂ ਵੀ ਤੁਹਾਡੇ ਕੋਲ ਇੱਥੇ ਸਲਾਮੀ ਹੋਏ, ਜਦੋਂ ਤੁਹਾਡੀ ਵਰਸੀ ਹੋਏਗੀ, ਅਸੀਂ ਉੱਥੇ ਭੇਜਾਂਗੇ।
ਜੀ।
ਪਰ ਅਸੀਂ ਅੱਜ ਸਾਰੇ ਆਪਣੇ ਪਰਿਵਾਰ ਨਾਲ, ਸਰਪੰਚ ਸਾਹਿਬ ਨਾਲ, ਸਾਬਕਾ ਸਰਪੰਚ ਸਾਹਿਬ ਨਾਲ, ਸਾਰੇ ਅਸੀਂ ਆਪਣੇ ਪਰਿਵਾਰ ਨਾਲ ਆਪਣੇ ਫਾਦਰ ਨੂੰ ਸ਼ਰਧਾਂਜਲੀ ਦੇਣ ਪਹੁੰਚੇ ਹਾਂ।
ਜੀ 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 ਜੀ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ।
ਬੀਬੀ ਜੀ, ਅੱਜ ਸਮਾਰਕ ਦੇ ਉੱਪਰ ਪਹੁੰਚੇ ਹੈਗੇ ਆ।
ਹਾਂਜੀ।
ਸ਼ਹੀਦ ਕਰਮ ਚੰਦ ਜੀ ਦੀ ਕੁਰਬਾਨੀ ਬਹੁਤ ਬੜੀ ਹੈ।
ਹਾਂਜੀ।
ਨਗਰ ਨੂੰ ਉੱਪਰ ਲੈ ਕੇ ਗਏ ਹੈਗੇ ਆ, ਕਿਉਂਕਿ ਨਗਰ ਨਸ਼ੇ ਦੇ ਨਾਲ ਦੇ ਨਾਲ ਵੀ, ਦਲਦਲ ਦੇ ਨਾਲ ਦੇ ਨਾਲ ਵੀ ਜਾਣਿਆ ਜਾਂਦਾ ਸੀਗਾ।
ਹਾਂਜੀ।
ਕਿਤੇ ਸਰਕਾਰੀ ਦਰਬਾਰੇ ਗੱਲ ਹੋਣੀ, ਜੱਬੋਵਾਲ ਦਾ ਨਾਮ ਹੋਰ ਤਰੀਕੇ ਦੇ ਨਾਲ ਲਿਆ ਜਾਣਾ, ਪਰ ਅੱਜ ਸਮਾਰਕ ਬਣਨ ਤੋਂ ਬਾਅਦ ਜੱਬੋਵਾਲ ਦਾ ਨਾਮ ਬਹੁਤ ਵੱਡੇ ਪੱਧਰ ਦੇ ਉੱਪਰ ਸ਼ਹੀਦ ਕਰਮ ਚੰਦ ਜੀ ਦੇ ਨਾਮ ਦੇ ਨਾਲ ਜਾਣਿਆ।
ਹਾਂਜੀ।
ਸ਼ਹੀਦ ਕਰਮ ਚੰਦ ਜੀ ਦੀ ਸਮਾਰਕ ਬਣੀ। ਕਰਮ ਚੰਦ ਜੀ ਜਿਨ੍ਹਾਂ ਨੇ ਇਸ ਪੰਜਾਬ ਦੇ ਲਈ, ਪੰਜਾਬ ਪੁਲਿਸ ਦੇ ਲਈ ਬਹੁਤ ਵੱਡੀ ਕੁਰਬਾਨੀ ਦਿੱਤੀ ਹੈ, ਕਿਸ ਤਰ੍ਹਾਂ ਵੇਖਦੇ ਹੋ ਉਹਨਾਂ ਦੀ ਕੁਰਬਾਨੀ ਨੂੰ?
ਹਾਂਜੀ। ਹਾਂਜੀ, ਸਾਨੂੰ ਬਹੁਤ ਉਹਨਾਂ 'ਤੇ ਮਾਣ ਆ, ਕਿਉਂਕਿ ਉਹ ਆਪਣੀ ਡਿਊਟੀ ਦੇ ਦਾ ਦੌਰਾਨ ਡਿਊਟੀ ਕਰਦੇ ਆਪਣੇ ਸ਼ਹੀਦ ਹੋ ਗਏ।
ਜੀ।
ਉਹਨਾਂ ਨੇ ਉਹ ਡਰੇ ਨਹੀਂ ਕਿਸੇ ਵੀ ਤਰ੍ਹਾਂ, ਉਹਨਾਂ ਦੇ ਨਾਲ ਪੂਰੀ ਤਰ੍ਹਾਂ ਡਟ ਕੇ ਮੁਕਾਬਲਾ ਕੀਤਾ, ਜੋ ਆਪਣੀ ਕੋਆਪਰੇਟ ਬੈਂਕ ਨਵਾਂਸ਼ਹਿਰ ਦੇ ਵਿੱਚ ਗੰਨਾ ਮਿੱਲ ਦੇ ਨਾਲ ਹੀ ਆ, ਅਤੇ ਸਾਨੂੰ ਬੜਾ ਉਹਨਾਂ 'ਤੇ ਮਾਣ ਮਹਿਸੂਸ ਹੁੰਦਾ ਅਤੇ ਉਹਨਾਂ ਤੋਂ ਹੀ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ।
ਜੀ।
ਜੱਬੋਵਾਲ ਦਾ ਨਾਮ ਵੀ ਉਹਨਾਂ ਨੇ ਰੋਸ਼ਨ ਕੀਤਾ ਆ, ਸ਼ਹੀਦ ਹੋਏ ਆ, ਨਵੇਂ ਸ਼ਹਿਰ ਦਾ ਵੀ, ਆਪਣੇ ਜ਼ਿਲ੍ਹੇ ਦਾ ਵੀ, ਅਤੇ ਅਸੀਂ ਸ਼ਹੀਦ ਦੇ ਨਾਂ ਨਾਲ ਜਾਣੇ ਜਾਂਦੇ ਹਾਂ।
ਜੀ। ਜੀ।
ਅਤੇ ਜਦੋਂ ਸਾਨੂੰ ਕਹਿੰਦੇ ਆ ਕਿ ਇਸ ਪਿੰਡ ਦੇ ਸ਼ਹੀਦ ਹੋਏ ਕਰਮ ਚੰਦ ਜੀ, ਅਤੇ ਉਹ ਛੇ ਪੰਜ ਉੱਨੀ ਸੌ ਇਕਾਨਵੇਂ ਨੂੰ ਸ਼ਹੀਦ ਹੋ ਗਏ ਸੀਗੇ, ਅਤੇ ਪਰ ਉਹਨਾਂ ਨੇ ਵਧੀਆ ਕੀਤਾ, ਸਾਨੂੰ ਉਹਨਾਂ ਤੋਂ ਸੇਧ ਲੈਣੀ ਚਾਹੀਦੀ, ਪਿੱਛੇ ਨਹੀਂ ਹਟਣਾ ਚਾਹੀਦਾ, ਸਾਨੂੰ ਮੁਕਾਬਲਾ ਪੂਰੀ ਤਰ੍ਹਾਂ ਕਰਨਾ ਚਾਹੀਦਾ।
ਜੀ। ਜੀ। ਜੀ।
ਹਾਂਜੀ।
ਕਿਉਂਕਿ ਸੱਚ ਨੂੰ ਅੱਗੇ ਲੈ ਕੇ ਜਾਣ ਦੇ ਲਈ ਬਹੁਤ ਬੜੀ ਕੁਰਬਾਨੀ ਦਿੱਤੀ।
ਹਾਂਜੀ।
ਉਹ ਵੀ ਉਰੇ ਪਰੇ ਹੋ ਸਕਦੇ ਸੀ, ਕਿਉਂਕਿ ਪਿੱਛੇ ਪਰਿਵਾਰ ਬਹੁਤ ਛੋਟਾ ਸੀ, ਬੱਚੇ ਬਹੁਤ ਛੋਟੇ ਸੀ, ਪਰ ਉਹਨਾਂ ਦੇ ਅੰਦਰ ਇੱਕ ਪਰਸੈਂਟ ਵੀ ਇਹ ਵਿਚਾਰ ਨਹੀਂ ਆਇਆ।
ਹਾਂਜੀ। ਹਾਂਜੀ। ਹਾਂਜੀ।
ਉਹਨਾਂ ਨੇ ਇਹ ਸੋਚਿਆ ਕਿ ਜਿਸ ਸਮੇਂ ਦੇ ਦੌਰਾਨ ਮੈਂ ਜੌਬ ਕਰਦਾ, ਜਿਸ ਦੇ ਲਈ ਮੈਂ ਜੌਬ ਕਰਦਾ, ਮੈਂ ਆਪਣਾ ਜਿਹੜਾ ਹੈਗਾ ਆ ਪੱਖ ਜਿਹੜਾ ਹੈਗਾ ਆ, ਆਪਣਾ ਇਹ ਜਿਹੜਾ ਸਮਾਂ ਜਿਹੜਾ ਹੈਗਾ ਆ ਉਸ ਨੂੰ ਦੇ ਸਕਾਂ।
ਹਾਂਜੀ।
ਕਿਸ ਤਰ੍ਹਾਂ?
ਦੇਖੋ, ਡਿਊਟੀ ਦੇ ਦੌਰਾਨ ਨਾ ਫੈਮਿਲੀ ਆਪਣੀ ਨਹੀਂ ਦੇਖੀ ਜਾਂਦੀ।
ਜੀ।
ਜਦੋਂ ਆਪਾਂ ਡਿਊਟੀ ਨਿਭਾ ਰਹੇ ਹੁੰਦੇ ਹਾਂ, ਆਪਾਂ ਬੜੇ ਆਪਣੇ ਇਮਾਨਦਾਰੀ ਦੇ ਨਾਲ ਆਪਾਂ ਡਿਊਟੀ ਆਪਾਂ ਨੂੰ ਕਰਨੀ ਚਾਹੀਦੀ। ਉਹਨਾਂ ਨੇ ਕੀਤਾ ਵੀ ਇਸ ਤਰ੍ਹਾਂ ਹੀ ਆ, ਉਹ ਡਿਊਟੀ ਦੇ ਸਮੇਂ ਸ਼ਹੀਦ ਹੋ ਗਏ, ਆਪਣੀ ਡਿਊਟੀ ਪੂਰੀ ਤਰ੍ਹਾਂ ਕੀਤੀ ਉਹਨਾਂ ਨੇ, ਪਿੱਛੇ ਨਹੀਂ ਹਟੇ ਹੈਗੇ, ਉਹਨਾਂ ਨਾਲ ਪੂਰੀ ਫਾਈਟ ਕੀਤੀ ਆ, ਅਤੇ ਸਾਨੂੰ ਉਹਨਾਂ 'ਤੇ ਬਹੁਤ ਮਾਣ ਮਹਿਸੂਸ ਹੁੰਦਾ।
ਜੀ। ਸਰਪੰਚ ਸਾਹਿਬ, ਇਸ ਗੱਲ ਦੇ ਵਿੱਚ ਇੱਕ ਹੋਰ ਸਵਾਲ ਆ ਗਿਆ ਕਿ ਸਮੇਂ ਦੇ ਵਿੱਚ ਸਮੇਂ-ਸਮੇਂ ਨਾਲ ਪਿੰਡ ਨੇ ਸਾਰਿਆਂ ਨੂੰ ਭੁੱਲਦੇ ਜਾਣਾ, ਅੱਜ ਯਾਦ ਹੈ, ਹੌਲੀ ਹੌਲੀ ਆਪਾਂ ਵੀ ਇੱਕ ਦਿਨ ਸੰਸਾਰ ਤੋਂ ਚਲੇ ਜਾਣਾ, ਪਰ ਸ਼ਹੀਦ ਕਰਮ ਚੰਦ ਜੀ ਨੂੰ ਇਸੇ ਹੀ ਤਰ੍ਹਾਂ ਇਸ ਨਗਰ ਨੇ ਵਾਰ-ਵਾਰ ਵਾਰ-ਵਾਰ ਯਾਦ ਕਰਦੇ ਰਹਿਣਾ।
ਹਾਂਜੀ। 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 ਹਾਂ। ਹਾਂਜੀ।
ਉਹ ਸਾਡੇ ਵਿੱਚੋਂ ਜਾ ਕੇ ਵੀ ਨਹੀਂ ਗਏ।
ਹਾਂਜੀ।
ਇਸ ਚੀਜ਼ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਅਸੀਂ ਦੇਖੋ, ਇਹਨਾਂ ਦੇ ਜੋ ਕਰਮ ਚੰਦ ਜੀ ਉਹਨਾਂ ਦਾ ਪਰਿਵਾਰ ਆ, ਅਸੀਂ ਇਹਨਾਂ ਦੇ ਨਾਲ ਜਦੋਂ ਦੀ ਮੈਂ ਜੱਬੋਵਾਲ ਦੇ ਵਿੱਚ ਆਈ ਇਸ ਅਸੀਂ ਇਹਨਾਂ ਦੇ ਨਾਲ ਜੁੜੇ ਹਾਂ, ਅਤੇ ਇਹ ਸ਼ੁਰੂ ਤੋਂ ਹੀ ਜਦੋਂ ਦੀ ਮੈਂ ਜੱਬੋਵਾਲ ਦੇ ਵਿੱਚ ਆਈ ਹਾਂ, ਇਹ ਉਹਨਾਂ ਦੀ ਬਰਸੀ ਮਨਾਉਂਦੇ ਆ।
ਜੀ। ਜੀ। ਜੀ।
ਅੱਜ ਦੇ ਦਿਨ ਪਾਠ, ਅਖੰਡ ਪਾਠ ਸਾਹਿਬ ਰੱਖਦੇ, ਅੱਜ ਦੇ ਦਿਨ ਛੇ ਤਰੀਕ ਨੂੰ ਭੋਗ ਪਾਏ ਜਾਂਦੇ ਆ।
ਜੀ।
ਅਤੇ ਅਸੀਂ ਇੱਥੇ ਵੀ ਆ ਕੇ ਹੁਣ ਜਿੰਨਾ ਟਾਈਮ ਸਾਡੀ ਜ਼ਿੰਦਗੀ ਹੈਗੀ ਆ, ਆਪਾਂ ਇੱਥੇ ਜ਼ਰੂਰ ਆਵਾਂਗੇ, ਉਹਨਾਂ ਨੂੰ ਸਲਾਮੀ ਜ਼ਰੂਰ ਦੇਵਾਂਗੇ।
ਜੀ। ਜੀ। ਕਿਸ ਤਰ੍ਹਾਂ ਲੱਗਦਾ ਰਛਪਾਲ ਸਿੰਘ ਜੀ, ਅੱਜ ਸਮਾਰਕ ਦੇ ਉੱਪਰ ਇਕੱਠੇ ਹੋਏ ਆ?
ਅ, ਪਹਿਲਾਂ ਤਾਂ ਦੇਸ਼ ਸੇਵਕ ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ।
ਅੱਜ ਅ, ਪਿੰਡ ਲਈ ਇੱਕ ਮੈਂ ਕਹਿੰਦਾ ਸ਼ਹੀਦ ਜਿਹੜਾ ਜਦੋਂ ਹੁੰਦੇ ਉਹ ਪਵਿੱਤਰ ਦਿਹਾੜਾ ਹੀ ਹੁੰਦਾ ਆ, ਕਿਉਂਕਿ ਅਸੀਂ ਜਾਣਾ ਸਾਰਿਆਂ ਨੇ ਹੀ ਆ, ਕੋਈ ਪਹਿਲਾਂ ਚੱਲ ਗਿਆ, ਕੋਈ ਲੇਟ, ਪਰ ਉਹਨੇ ਜਿਹੜਾ ਸ਼ਹੀਦ ਹੋਏਗਾ ਕਦੇ ਨਹੀਂ ਜਾਂਦਾ।
ਬਿਲਕੁਲ ਜੀ, ਬਿਲਕੁਲ ਜੀ, ਜੀ
ਜਿਹੜੇ ਸ਼ਹੀਦ ਹੁੰਦੇ ਕੌਮ ਦਾ ਸਰਮਾਇਆ ਹੁੰਦੇ ਆ। ਇਹ ਸਾਡੇ ਪਿੰਡ ਦਾ ਸਰਮਾਇਆ ਅੱਜ ਉਹਨਾਂ ਦਾ ਪਰਿਵਾਰ ਕਰਦਾ ਆ।
ਬਿਲਕੁਲ ਜੀ ਜੀ
ਉਹਨਾਂ ਦੇ ਵੱਡੇ ਲੜਕੇ, ਛੋਟੇ ਲੜਕੇ, ਰਣਜੀਤ ਸਿੰਘ ਇੰਸਪੈਕਟਰ ਸਾਹਿਬ, ਰੂਪਲਾਲ ਜੀ, ਸਾਰਾ ਪਰਿਵਾਰ, ਸਾਡੀ ਤਾਏ ਜੀ ਹਰ ਸਾਲ ਕਰਦੇ ਆ। ਪਰ ਇਹਨਾਂ ਦੀ ਜਿਹੜੀ ਹੁਣ ਉਹ ਜਿਹੜੀ ਯਾਦ ਆ ਉਹ ਕਦੇ ਨਹੀਂ ਜਾਣੀ। ਜਿੰਨਾ ਚਿਰ ਜੱਬੋਵਾਲ ਰਹੂਗਾ, ਸੌ ਸਾਲ, ਦੋ ਸੌ ਸਾਲ, ਹਜ਼ਾਰ ਸਾਲ ਤੱਕ ਵੀ ਰਹੂਗਾ, ਲੇਕਿਨ ਉਹ ਇੱਕ ਲਿਖਿਆ ਜਾਣਾ ਸ਼ਹੀਦ ਕਰਮ ਸਿੰਘ ਦਾ ਪਿੰਡ ਜੱਬੋਵਾਲ।
ਜੀ ਜੀ।
ਕਿਉਂਕਿ ਸ਼ਹੀਦ ਜੌਬ ਸਾਰੇ ਕਰਦੇ, ਪਰਿਵਾਰ ਸਾਰਿਆਂ ਨੂੰ ਪਿਆਰਾ, ਪਰ ਇਮਾਨਦਾਰੀ ਉਹ ਕਿਸੇ ਕਿਸੇ ਵਿੱਚ ਹੁੰਦੀ ਆ।
ਜੀ ਜੀ।
ਸ਼ਹੀਦ ਕਰਮ ਚੰਦ ਜੀ ਨੇ ਉਹ ਇਮਾਨਦਾਰੀ ਦਿਖਾ ਲਈ ਆ। ਉਹ ਵੀ ਪਿੱਛੇ ਹਟ ਸਕਦੇ ਸੀ, ਜਿੱਦਾਂ ਬਾਕੀ ਮੁਲਾਜ਼ਮ ਪਿੱਛੇ ਭੱਜ ਗਏ, ਪਰ ਉਹਨਾਂ ਨੇ ਪਿੱਛੇ ਨਹੀਂ ਭੱਜਿਆ।
ਜੀ ਜੀ,
ਉਹਨੇ ਕੁਰਬਾਨੀ ਦੇ ਦਿੱਤੀ, ਆਪਣੀ ਜਾਨ ਦਾ ਨਹੀਂ, ਆਪਣੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ, ਆਪਣੇ ਦੇਸ਼ ਲਈ ਕੁਰਬਾਨ ਹੋਏ। ਔਰ ਸਾਨੂੰ ਬੜਾ ਖੁਸ਼ੀ ਹੁੰਦੀ ਆ ਕਿ ਅਸੀਂ ਉਹਨਾਂ ਦੀ ਇੱਕ ਅਸੀਂ ਵੀ ਛੋਟਾ ਜਿਹਾ ਖੁਸ਼ੀ ਇਸ ਕਰਕੇ ਆ, ਕਿਉਂਕਿ ਹੈ ਸਾਡੇ ਲਈ ਬਹੁਤ ਛੋਟੀ ਜਿਹੀ ਗੱਲ ਹੈ ਉਹਨਾਂ ਉਹਨਾਂ ਬਾਰੇ, ਪਰ ਸਾਡੇ ਲਈ ਬਹੁਤ ਬੜੀ ਗੱਲ ਹੈ। ਅਸੀਂ ਉਹਨਾਂ ਦੀ ਇੱਕ ਜਿਹੜੀ ਸਮਾਰਕ ਬਣਾ ਸਕੇ ਹਾਂ, ਤਾਂ ਕਿ ਬੱਚਿਆਂ ਨੂੰ ਜਦੋਂ ਇਹ ਪਲੇਗਰਾਉਂਡ ਹੈ ਜਿੱਥੇ ਉਹਨਾਂ ਦੀ ਸਮਾਰਕ ਬਣੀ ਹੈ, ਜਦੋਂ ਬੱਚੇ ਇੱਥੇ ਖੇਡਣ ਆਉਣਗੇ ਉਹਨਾਂ ਨੂੰ ਘੱਟੋ ਘੱਟ ਪਤਾ ਤਾਂ ਲੱਗੂ ਵੀ ਸਾਡੇ ਪਿੰਡ ਦਾ ਕਰਮ ਚੰਦ ਜੀ ਕੌਣ ਸਗਨ।
ਜੀ ਜੀ। ਇੱਕ ਚੀਜ਼ ਹੋਰ, ਲਾਸਟ ਸਵਾਲ ਹੈ ਬਹੁਤ ਛੋਟਾ ਜਿਹਾ। ਸੱਚ ਨੂੰ ਅੱਗੇ ਲੈ ਕੇ ਜਾਣ ਦੇ ਲਈ ਆਪਣੀ ਜੀਵਨ ਦੀ ਲੀਲਾ ਤਾਂ ਉੱਥੇ ਦਾਅ ਤੇ ਲਾ ਦਿੱਤੀ ਹੈਗੀ ਹੈ, ਪਰ ਉਹਦੇ ਕੋਲੋਂ ਸਿੱਖਣ ਵਾਲੀ ਵੀ ਗੱਲ ਇੱਕ ਸਾਰੇ ਨਗਰ ਦੇ ਲਈ ਸਾਹਮਣੇ ਐਗਜ਼ਾਮਪਲ ਪੈਦਾ ਹੁੰਦੀ ਹੈ ਕਿ ਉਹਨੇ ਨਗਰ ਦਾ ਨਾਮ ਉੱਚਾ ਕੀਤਾ।
ਹਾਂਜੀ, ਦੇਖੋ ਮੈਂ ਤੁਹਾਨੂੰ ਉਹੀ ਦੱਸਿਆ, ਕਿਉਂਕਿ ਇਹ ਸਮਾਰਕ ਅਸੀਂ ਉੱਧਰ ਵੀ ਕਿਤੇ ਬਣਾ ਸਕਦੇ ਸੀ।
ਜੀ ਜੀ
ਇੱਥੇ ਉਹਨਾਂ ਬੱਚਿਆਂ ਨੇ ਜਿਹੜੇ ਅਸੀਂ ਜਦੋਂ ਤੀਹ ਪੱਚੀ ਤੀਹ ਸਾਲ ਤੋਂ, ਜਾਂ ਅਸੀਂ ਤਾਂ ਹੁਣ ਚਲੋ ਪੰਜਾਹ ਸਾਲ ਦੇ ਲਾਗੇ ਚੱਲ ਗਏ, ਸਾਡੀ ਜਿਹੜੀ ਮੈਂਬਰੀ ਨਹੀਂ ਇੰਨੀ ਕੰਮ, ਸਾਨੂੰ ਪਤਾ ਕਰਮ ਚੰਦ ਕੌਣ ਹੈ।
ਜੀ ਜੀ
ਜਿਹੜੇ ਅੱਜ ਦੋ ਸਾਲ ਦੇ ਬੱਚੇ ਆ ਜਾਂ ਆਉਣ ਵਾਲੇ ਬੱਚੇ ਆ, ਉਹ ਜਦੋਂ ਇੱਥੇ ਪਲੇਗਰਾਉਂਡ 'ਚ ਆਉਣਗੇ, ਉਹ ਮਾਂ ਬਾਪ ਨੂੰ ਪੁੱਛਣਗੇ ਭਾਈ ਇਹ ਕਰਮ ਚੰਦ ਜੀ ਕੌਣ ਸੀ?
ਬਿਲਕੁਲ ਬਿਲਕੁਲ
ਕਿਉਂਕਿ ਅਸੀਂ ਚੱਲ ਜਾਣਾ ਹੋਰ ਪੰਜਾਂ ਸਾਲਾਂ ਜਾਂ ਸਾਲ ਨੂੰ ਚੱਲ ਜਾਣਾ, ਹਰ ਇੱਕ ਨੇ ਜਾਣਾ, ਪਰ ਜਿਹੜੀ ਨਵੀਂ ਪਨੀਰੀ ਹੋਣੀ, ਉਹਨੇ ਜਦੋਂ ਇਸ ਸਮਾਰਕ ਨੂੰ ਦੇਖਣਾ, ਉਹਨੇ ਐਟੋਮੈਟਿਕ ਹੀ ਸ਼ਹੀਦ ਕਰਮ ਚੰਦ ਜੀ ਦੁਬਾਰਾ ਪੈਦਾ ਹੋ ਜਾਣੇ।
ਜੀ ਜੀ
ਜਿੱਦਣ ਕੋਈ ਬੱਚਾ ਪੁੱਛਦਾ ਆਪਣੇ ਮਾਂ-ਬਾਪ ਨੂੰ ਇਹ ਕੌਣ ਆ, ਐਟੋਮੈਟਿਕ ਹੀ ਉਹ ਬੱਚੇ ਦਾ, ਉਸ ਇਨਸਾਨ ਦਾ, ਉਹ ਸ਼ਹੀਦ ਦਾ ਨਾਂ ਪ੍ਰਗਟ ਹੋ ਜਾਂਦਾ।
ਜੀ ਸ਼ੁਕਰੀਆ ਬਹੁਤ। ਲਾਲ ਜੀ ਨਾਲ ਨੇ ਪੂਰੇ ਵੀਰ ਵਿਸ਼ੇਸ਼ ਵਿਸ਼ੇਸ਼ ਤੌਰ ਤੇ ਆਏ ਨੇ, ਲੰਬੜਦਾਰ ਸਾਹਿਬਾਨ ਨੇ, ਪ੍ਰਧਾਨ ਸਾਹਿਬਾਨ ਨੇ, ਸਰਪੰਚ ਸਾਹਿਬਾਨ ਨੇ, ਕਿਉਂਕਿ ਅਸਲ ਦੇ ਵਿੱਚ ਨਗਰ ਨੂੰ ਸਾਰੇ ਨੂੰ ਹੀ ਇਕੱਠਾ ਹੋਣਾ ਚਾਹੀਦਾ ਵੱਡੇ ਪੱਧਰ ਦੇ ਉੱਪਰ, ਕਿਉਂਕਿ ਕੁਰਬਾਨੀ ਬਹੁਤ ਬੜੀ ਹੈ। ਕੁਰਬਾਨੀ ਨਗਰ ਦੇ ਲਈ ਹੈ, ਕੁਰਬਾਨੀ ਪਰਿਵਾਰ ਵਾਸਤੇ ਨਹੀਂ ਇਹ ਹੈਗੀ। ਪਰਿਵਾਰ ਦਾ ਤਾਂ ਪਿਆਰੇ ਸਾਥੀਓ ਇੱਕ ਜੀ ਚਲੇ ਗਿਆ, ਪਰਿਵਾਰ ਦਾ ਤਾਂ ਮੁਖੀਆ ਚਲੇ ਗਿਆ, ਇਹ ਕੁਰਬਾਨੀ ਤਾਂ ਨਗਰ ਦੇ ਵਾਸਤੇ ਆ। ਕਿੰਨਾ ਕੁ ਅੱਗੇ ਵਧੂ ਸੋਚ ਵਾਲਾ ਹੈਗਾ ਆ ਕਿ ਅੱਜ ਦੇ ਦਿਨ ਤਾਂ ਪੂਰੇ ਨਗਰ ਨੂੰ ਇੱਥੇ ਇਕੱਠੇ ਹੋਣਾ ਚਾਹੀਦਾ ਸੀਗਾ, ਉਸ ਸ਼ਹੀਦ ਦੀ ਕੁਰਬਾਨੀ ਨੂੰ ਸਿਜਦਾ ਕਰਨਾ ਚਾਹੀਦਾ ਸੀ ਕਿ ਧੰਨ ਹੈ ਉਹ ਸ਼ਹੀਦ ਜਿਹਨੇ ਦੋ ਜਣਿਆਂ ਨੂੰ ਜੱਫਾ ਪਾਇਆ ਤੇ ਤੀਸਰੇ ਜਣੇ ਨੇ ਗੋਲੀਆਂ ਮਾਰ ਦਿੱਤੀਆਂ। ਉਸ ਗੋਲੀਆਂ ਦੇ ਦੌਰਾਨ ਸ਼ਹੀਦ ਕਰਮ ਚੰਦ ਜੀ ਸ਼ਹੀਦ ਹੋਏ। ਪਿਆਰੇ ਸਾਥੀਓ, ਵੀਡੀਓ ਦੇ ਜ਼ਰੀਏ ਨਗਰ ਨਿਵਾਸੀਆਂ ਨੂੰ ਵੀ ਇੱਕ ਮੈਸੇਜ ਹੈ ਕਿ ਜ਼ਰੂਰ ਇਕੱਠੇ ਹੋਇਆ ਕਰੋ। ਇਹ ਕੁਰਬਾਨੀ ਆਮ ਕੋਈ ਕੁਰਬਾਨੀ ਨਹੀਂ, ਇਸ ਕੁਰਬਾਨੀ ਨੇ ਤੁਹਾਨੂੰ ਇੱਕ ਬਹੁਤ ਵੱਡੀ ਸੇਧ ਦੇ ਦਿੱਤੀ ਹੈਗੀ ਹੈ ਕਿ ਜੀਵਨ ਦੇ ਅੰਦਰ ਜੀਵਨ ਨੂੰ ਜਿਉਣਾ ਕਿਸ ਤਰ੍ਹਾਂ ਆ। ਸੱਚ ਦੇ ਲਈ ਜੇ ਕੁਰਬਾਨ ਵੀ ਹੋ ਜਾਂਦੇ ਹੋ ਤਾਂ ਵੀ ਤੁਸੀਂ ਬਹੁਤ ਘੱਟ ਤੇ ਸੰਸਾਰ ਦੇ ਲਈ ਮਹਾਨ ਪਾਏ ਜਾਂਦੇ ਹੋ, ਮਹਾਨ ਮੰਨੇ ਜਾਂਦੇ ਹੋ। ਨਗਰ ਨਿਵਾਸੀਆਂ ਦਾ ਵੀ ਇੱਥੇ ਆਉਣਾ ਬਹੁਤ ਜ਼ਰੂਰੀ ਬਣਦਾ, ਕਿਉਂਕਿ ਕੁਰਬਾਨੀ ਪੂਰੀ ਪੰਜਾਬ ਪੁਲਿਸ ਦੇ ਲਈ ਹੈ, ਪੂਰੇ ਨਗਰ ਦੇ ਲਈ ਹੈ, ਪੂਰੇ ਪੰਜਾਬ ਦੇ ਲਈ ਹੈ, ਪੂਰੇ ਭਾਰਤ ਦੇ ਲਈ ਹੈ, ਜਿਹਨੇ ਕੈਸ਼ ਵਾਲੀ ਗੱਡੀ ਨੂੰ ਕੈਸ਼ ਇੰਚਾਰਜ ਹੋਣ ਦੇ ਨਾਤੇ ਬਚਾਉਣ ਦੇ ਲਈ ਉਸ ਸਮੇਂ ਦੇ ਦੌਰਾਨ ਸ਼ਹਾਦਤ ਜਿਹੜੀ ਹੈਗੀ ਆ ਉਹ ਖਿੜੇ ਮੱਥੇ ਸਿਰ ਲਾਈ। ਧੰਨਵਾਦ। ਸ਼ਹੀਦ ਕਰਮ ਚੰਦ ਜੀ ਦੀ
ਸ਼ਹੀਦ ਕਰਮ ਚੰਦ ਅਮਰ ਰਹੇ,
ਦੀ ਸਮਾਰਕ ਦੇ ਉੱਪਰ
ਸ਼ਹੀਦ ਕਰਮ ਚੰਦ ਅਮਰ ਰਹੇ, ਸ਼ਹੀਦ ਕਰਮ ਚੰਦ ਅਮਰ ਰਹੇ, ਸ਼ਹੀਦ ਕਰਮ ਚੰਦ ਅਮਰ ਰਹੇ, ਸ਼ਹੀਦ ਕਰਮ ਚੰਦ ਅਮਰ ਰਹੇ।
ਪਿੰਡ ਜੱਬੋਵਾਲ ਦੇ ਵਿੱਚ ਸ਼ਹੀਦ ਕਰਮ ਚੰਦ ਜੀ ਦੀ ਸਮਾਰਕ ਦੇ ਉੱਪਰ ਫੁੱਲ ਮਾਲਾ ਅਰਪਣ ਕਰਨ ਦੇ ਲਈ ਨਗਰ ਨਿਵਾਸੀ ਪਹੁੰਚੇ ਨੇ। ਉਹਨਾਂ ਦੇ ਬੇਟੇ ਰੂਪ ਲਾਲ ਜੀ, ਸਰਪੰਚ ਸਾਹਿਬਾਨ ਬੀਬਾ ਜਸਵਿੰਦਰ ਕੌਰ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸ਼ਹੀਦ ਕਰਮ ਚੰਦ ਜੀ ਦੀ ਸਮਾਰਕ ਦੇ ਉੱਪਰ ਨਤਮਸਤਕ ਹੋਣ ਦੇ ਲਈ, ਸਿਜਦਾ ਕਰਨ ਦੇ ਲਈ, ਕਿਉਂਕਿ ਉਹਨਾਂ ਦੀ ਕੁਰਬਾਨੀ ਨੂੰ ਸਲਾਮ, ਸਲੂਟ ਉਹਨਾਂ ਦੀ ਕੁਰਬਾਨੀ ਨੂੰ, ਜਿਨ੍ਹਾਂ ਨੇ ਆਪਣੀ ਜਾਨ ਦੀ ਨਾ ਪਰਵਾਹ ਕਰਦਿਆਂ ਹੋਇਆਂ ਸ਼ਹਾਦਤ ਨੂੰ ਖਿੜੇ ਮੱਥੇ ਪੀਤਾ। ਤੌਰ ਤੇ ਰਣਜੀਤ ਸਿੰਘ ਜੀ, ਰੂਪ ਲਾਲ ਜੀ, ਉਹਨਾਂ ਦੇ ਪਰਿਵਾਰ, ਕਰਮ ਚੰਦ ਜੀ ਦੀ ਧਰਮ ਪਤਨੀ ਗੁਰਮੀਤ ਕੌਰ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਬਹੂ ਰਾਣੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸਮਾਰਕ ਦੇ ਉੱਪਰ ਸਾਰੇ ਸਿਜਦਾ ਕਰਨ ਦੇ। ਦੇਸ਼ ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ, ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ।